ਸਾਥੀਓ, ਮੈਂ joginder singh ughraha, ਸੂਬਾ ਪ੍ਰਧਾਨ Bharti kisan ekta ugraha। ਅੱਜ ਅਸੀਂ ਬਰਨਾਲੇ ਜ਼ਿਲ੍ਹੇ ਦੀਆਂ ਮੰਡੀਆਂ ਦੇ ਵਿੱਚ ਪੜਤਾਲ ਕੀਤੀ ਹੈ। ਝੋਨੇ ਦੀ ਵਿਕਰੀ ਦਾ ਬਹੁਤ ਹੀ ਮੰਦਾ ਹਾਲ ਦੇਖਿਆ ਸੀ, ਜਿਵੇਂ ਕਾਲੇ ਕਿਆਂ ਦੀ ਮੰਡੀ, ਮੰਡੇਰਾਂ ਦੀ ਮੰਡੀ ਤੇ ਹੋਰ ਕਈ ਮੰਡੀਆਂ ਨੇ ਜਿਨ੍ਹਾਂ ਦੇ ਵਿੱਚ ਝੋਨਾ ਬਹੁਤ ਜ਼ਿਆਦਾ ਪਿਆ ਤੇ ਵਿਕਰੀ ਉੱਥੇ ਨਾ ਮਾਤਰ ਹੋਈ ਹੋਈ ਹੈ। ਤੇ ਅਸੀਂ ਇਹ ਸੂਬੇ ਦੀ ਹੁਣ ਪੰਜ ਮੈਂਬਰੀ ਦੀ ਐਮਰਜੈਂਸੀ ਮੀਟਿੰਗ ਸੱਦ ਕੇ ਫੈਸਲਾ ਕੀਤਾ ਹੈ ਕਿ 11 ਤਰੀਕ ਵਾਲੇ ਦਿਨ ਅਸੀਂ ਡੀਸੀ ਬਰਨਾਲਾ ਦਾ ਘਿਰਾਓ ਕਰਾਂਗੇ। ਤੇ ਬਾਕੀ ਇਹਦੇ ਤੇ ਝੰਡਾ ਸਿੰਘ ਜੇਠੂਕੇ ਦੱਸੋ।
ਅਸੀਂ ਪੂਰੀ ਸੂਬੇ ਦੀ ਮੇਨ ਟੀਮ ਇੱਥੇ ਇਕੱਠੇ ਹੋਏ ਵੇ ਹਾਂ। ਪੂਰੇ ਪੰਜਾਬ ਦਾ ਮੰਡੀਆਂ ਦਾ ਜਾਇਜ਼ਾ ਲਿਆ। ਪੂਰੇ ਪੰਜਾਬ ਚੋਂ ਖਾਸ ਕਰਕੇ ਜਿਹੜੀ ਬਰਨਾਲੇ ਦੀ ਮੰਡੀ ਹੈ, ਜਿੱਥੇ ਇਹ ਆਪਦੇ ਐਮਐਲਏ ਜਿਤਾਉਣ ਤੇ ਵੀ ਜ਼ੋਰ ਲੱਗਿਆ ਹੋਇਆ ਹੈ, ਬਹੁਤ ਬੁਰਾ ਹਾਲ ਹੈ ਮੰਡੀਆਂ ਦਾ। ਅਸੀਂ ਇਹਨਾਂ ਦੇ ਬਾਰਾਂ ਦੇ ਮੂਹਰੇ ਵੀ ਬੈਠੇ ਸੀਗੇ, ਭਾਰਤੀ ਜਨਤਾ ਪਾਰਟੀ ਦੇ ਤੇ ਆਪ ਸਰਕਾਰ ਦੇ। ਹੁਣ ਅਸੀਂ ਫੈਸਲਾ ਕੀਤਾ ਹੈ ਕਿ 11 ਤਰੀਕ ਨੂੰ ਬਰਨਾਲੇ ਦੇ ਜਿਹੜਾ ਡੀਸੀ ਹੈ ਉਹਦਾ ਘਿਰਾਓ ਕਰਾਂਗੇ ਝੋਨੇ ਦੇ ਮਸਲੇ ਨੂੰ ਲੈ ਕੇ, ਤੇ ਪਿੰਡਾਂ ਦੀਆਂ ਮੰਡੀਆਂ ਦੇ ਵਿੱਚ ਵੀ ਅਸੀਂ ਇਹ ਉਸੇ ਦਿਨ ਤੋਂ ਤੇਜ਼ ਕਰਾਂਗੇ ਨਾਲ ਹੀ। ਉਸ ਤੋਂ ਬਾਅਦ ਅਸੀਂ ਜਿਹੜੀ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹੀ ਇੱਥੋਂ ਤੇ ਗਿੱਦੜਬਾਹੇ ਵਾਲੀ ਜਿਹੜੇ ਦੋਨੇ ਸੀਟਾਂ ਹੈ, ਇੱਥੇ ਅਸੀਂ ਪੂਰੇ ਜ਼ੋਰਦਾਰ ਪ੍ਰਚਾਰ ਕਰਾਂਗੇ ਕਿ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਕੀ ਹੈ, ਆਪ ਵਾਲੀ ਸਰਕਾਰ ਉਹਨਾਂ ਨੀਤੀਆਂ ਤੇ ਕਿਵੇਂ ਬਹੁਤ ਵੱਧ ਚੜ੍ਹ ਕੇ ਤੁਰ ਰਹੀ ਹੈ ਤੇ ਲੋਕਾਂ ਤੋਂ ਇੱਥੇ ਆ ਕੇ ਉਹ ਵੋਟਾਂ ਭਾਲਦੇ ਹੈ। ਜਿਹੜੇ ਵੱਡੇ ਵੱਡੇ ਮਾਲ ਹੈ, ਕਿਵੇਂ ਇਹਨਾਂ ਨੇ ਸ਼ਹਿਰੀਆਂ ਨੂੰ ਉਜਾੜਨਾ ਹੈ। ਹੁਣ ਵੀ ਬਹੁਤ ਵੱਡਾ ਅਸਰ ਪਾਇਆ ਪਿਆ, ਹਜੇ ਮਾਲ ਉਸ ਪੱਧਰ ਤੇ ਆਏ ਨਹੀਂ ਹੈਗੇ। ਇਸ ਕਰਕੇ ਅਸੀਂ ਪੂਰੀ ਜ਼ੋਰਦਾਰ ਜਿਹੜੀ ਮੁਹਿੰਮ ਹੈ ਉਹ 14 ਤਰੀਕ ਤੋਂ ਲੈ ਕੇ ਦੋਨਾਂ ਥਾਵਾਂ ਤੇ, ਬਰਨਾਲੇ ਤੇ ਗਿੱਦੜਬਾਹਾ ਦੇ ਵਿੱਚ ਪੂਰੀ ਆਪਦੀ ਮੁਹਿੰਮ ਲਿਜਾਵਾਂਗੇ Bharti kisan union ਏਕਤਾ ਵੱਲੋਂ, ਤੇ ਪਿੰਡਾਂ ਦੇ ਸਾਰੇ ਵਿਹੜਿਆਂ ਦੇ ਵਿੱਚ, ਕਿਸਾਨਾਂ ਦੇ ਵਿੱਚ ਵੀ ਇਹ ਆਪਦੀ ਪੂਰੀ ਗੱਲ ਲਿਜਾਵਾਂਗੇ ਕਿ ਸਾਡਾ ਸਾਰੇ ਤਬਕਿਆਂ ਦਾ ਇਹ ਕਾਰਪੋਰੇਟ ਘਰਾਣਿਆਂ ਨੇ, ਸਾਮਰਾਜੀ ਦੇਸ਼ਾਂ ਨੇ ਤੇ ਸਾਡੇ ਇੱਥੋਂ ਦੇ ਹਾਕਮਾਂ ਨੇ ਉਹਨਾਂ ਦੇ ਰਾਹ ਤੇ ਤੁਰ ਕੇ ਸਾਡਾ ਲੋਕਾਂ ਦਾ ਜੀਣਾ ਕਿਵੇਂ ਦੁੱਭਰ ਕੀਤਾ ਹੈ। ਮੈਂ ਝੰਡਾ ਸਿੰਘ ਜੇਠੂਕੇ, Bharti kisan union ਏਕਤਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਆ। ਅਸੀਂ ਅੱਜ ਇੱਥੇ ਸੂਬੇ ਦੇ ਸਾਰੇ ਆਗੂ ਇਕੱਠੇ ਹੋਏ ਸੀਗੇ। ਅਸੀਂ ਜਿਹੜਾ ਪਹਿਲਾਂ ਐਲਾਨ ਕੀਤਾ ਪਹਿਲਾਂ ਵਾਲੀ ਵੀਡੀਓ ਦੇ ਵਿੱਚ, ਉਹਦੇ 'ਚ ਅਸੀਂ ਦੋ ਗੱਲਾਂ ਦਾ ਵਾਅਦਾ ਕਰਨਾ ਚਾਹੁੰਦੇ ਹਾਂ। ਇੱਕ ਤਾਂ ਜਿਹੜੇ ਸਾਡੇ ਇੱਥੇ ਧਰਨੇ ਚੱਲਦੇ ਸੀਗੇ ਟੂਲ ਪਲਾਜ਼ੇ ਨੂੰ ਛੱਡ ਕੇ, ਉਹ ਧਰਨੇ ਅੱਜ ਤੋਂ ਹੀ ਸਮਾਪਤ ਹੈ। ਤੇ ਉਹਨਾਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ 11 ਤੱਕ ਸਾਰੇ ਪਿੰਡਾਂ 'ਚ ਗਾਹ ਪਾਓ ਕਿ ਆਪਾਂ ਡੀਸੀ ਨੂੰ ਘੇਰਨਾ ਹੈ ਬਰਨਾਲੇ ਦੇ ਨੂੰ, ਉਹਦੇ ਤੇ ਜ਼ੋਰ ਲਾਉਣ। ਤੇ ਵੱਡੀ ਗਿਣਤੀ 'ਚ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਵੱਡੀ ਗਿਣਤੀ ਆਪਾਂ ਘਿਰਾਓ 'ਚ ਸ਼ਾਮਲ ਹੋਈਏ, ਤੇ ਇਸ ਘਿਰਾਓ ਦੇ ਵਿੱਚ ਜਿਹੜੇ ਦੂਜੇ ਜ਼ਿਲ੍ਹੇ ਹੈ ਉਹਨਾਂ ਨੂੰ ਵੀ ਬੇਨਤੀ ਹੈ ਵੀ ਅਸੀਂ ਸ਼ਾਮਲ ਕਰਾਂਗੇ ਇਸ ਫੈਸਲੇ ਮੁਤਾਬਕ।